ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਰਦੂਲਗੜ੍ਹ ਪੰਜਾਬ, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ 12 ਫਰਵਰੀ 2024 ਨੂੰ ਹਾਂਸਪੁਰ ਬਾਰਡਰ ਦੇ ਉੱਪਰ ਖੜੇ ਹਾਂ, ਜੋ ਕਿ ਸਰਦੂਲਗੜ੍ਹ ਤੋਂ ਜਦੋਂ ਆਪਾਂ ਰਤੀਆ, ਫਤਿਹਾਬਾਦ ਜਾਂ ਦਿੱਲੀ ਨੂੰ ਜੋੜਨ ਵਾਲਾ ਇਹ ਰਸਤਾ, ਤਾਂ ਪੰਜਾਬ ਹਰਿਆਣੇ ਦੀ ਹੱਦ ਨੂੰ ਜਿਹੜਾ ਜੋੜਦਾ, ਤਾਂ ਹਾਂਸਪੁਰ ਬਾਰਡਰ ਦੇ ਉੱਪਰ ਆਪਾਂ ਇਸ ਵਕਤ ਹੈ ਜਿਹੜਾ ਮੌਜੂਦ ਹਾਂ। ਤੇ ਆਪਾਂ ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿਸਾਨਾਂ ਨੇ ਜਿਹੜਾ 13 ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਕੁਛ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀਗਾ, ਜਿਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਵੱਲੋਂ, ਹਰਿਆਣਾ ਸਰਕਾਰ ਜਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਪੂਰਨ ਤੌਰ ਤੇ ਜਿਹੜਾ ਸੜਕ ਨੂੰ ਬਲੌਕ ਕਰ ਦਿੱਤਾ ਗਿਆ ਹੈ, ਬੰਦ ਕਰ ਦਿੱਤਾ ਗਿਆ, ਤਾਂ ਕਿ ਕਿਸਾਨ ਹੈ ਜਿਹੜਾ ਦਿੱਲੀ ਵੱਲ ਨੂੰ ਜਿਹੜਾ ਕੂਚ ਨਾ ਕਰ ਸਕਣ, ਅੱਗੇ ਜਿਹੜਾ ਨਾ ਜਾ ਸਕਣ। ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਜੋ ਕਿਸਾਨਾਂ ਦੀਆਂ ਕੁਝ ਮੰਗਾਂ ਸੀ, ਜਿਵੇਂ ਕਿ ਲਖੀਮਪੁਰ ਖੀਰੀ ਦੇ ਅਸਲੀ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ, ਕਿਸਾਨਾਂ ਤੇ ਪਰਚੇ ਰੱਦ ਕਰਾਉਣੇ ਤੇ ਐਮਐਸਪੀ ਨੂੰ ਲੈ ਕੇ, ਕਿਉਂਕਿ ਬਹੁਤ ਸਾਰੀਆਂ ਫਸਲਾਂ ਤੇ ਜਿਹੜਾ ਐਮਐਸਪੀ ਨਹੀਂ ਹੈਗਾ ਤੇ ਉਸ ਦੇ ਲਾਗੂ ਕਰਵਾਉਣ ਵਾਸਤੇ ਜਿਹੜਾ ਇਹ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਦਿੱਲੀ ਵੱਲ ਨੂੰ ਉਹ ਕੂਚ ਹੈ ਜਿਹੜਾ ਕਰਨਗੇ। ਲੇਕਿਨ ਕਿਤੇ ਨਾ ਕਿਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਇੱਕ ਵੱਡੀ ਇਹਨਾਂ ਨੂੰ ਰੋਕਣ ਦੀ ਕਹਿ ਸਕਦੇ ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਕਿਸਾਨ ਹੈ ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਗੇ ਹੈ ਜਿਹੜਾ ਕੂਚ ਹੈ ਨਾ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੰਡਿਆਲੀ ਤਾਰਾਂ ਲਾ ਕੇ, ਮਿੱਟੀ ਦੇ ਟੈਂਕਰ ਲਾ ਕੇ, ਕਿਵੇਂ ਬਲੌਕ ਰੱਖ ਕੇ ਸੜਕ ਨੂੰ ਪੂਰਨ ਤੌਰ ਤੇ ਜਿਹੜਾ ਬੰਦ ਹੈ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਜ਼ਰੂਰ ਕਰੋ, ਤਾਂ ਕਿ ਹੋਰ ਲੋਕਾਂ ਤੱਕ ਹੈ ਜਿਹੜਾ ਇਸ ਦਾ ਮੈਸੇਜ ਹੈ ਜਿਹੜਾ ਪਹੁੰਚੇ, ਕਿਉਂਕਿ ਕਾਫੀ ਲੋਕ ਹੈ ਜਿਹੜੇ ਇਸ ਬਾਰਡਰ ਸੀਲ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਐਮਰਜੈਂਸੀ ਸੇਵਾਵਾਂ ਲਈ ਜਾਣਾ ਹੁੰਦਾ ਹੈ ਜਾਂ ਬਹੁਤ ਸਾਰੇ ਲੋਕਾਂ ਨੇ ਇੱਥੇ ਕਹਿ ਸਕਦੇ ਹਾਂ ਆਪਾਂ ਵੀ ਦਿੱਲੀ ਨੂੰ ਆਪਣੇ ਵੀਜ਼ੇ ਵਗੈਰਾ ਵਾਸਤੇ ਜਾਂ ਫੋਰਨ ਜਾਣ ਵਾਸਤੇ ਜਾਂ ਫੋਰਨ ਤੋਂ ਲੈ ਕੇ ਆਉਣ ਵਾਸਤੇ ਕਿਤੇ ਨਾ ਕਿਤੇ ਜਿਹੜੀਆਂ ਜਾਣ ਲਈ ਲੋਕ ਮਜਬੂਰੀ ਦਾ ਮਤਲਬ ਸਹਾਰਾ ਕਹਿ ਸਕਦੇ ਹਾਂ ਵੀ ਹੁੰਦਾ, ਉਹਨਾਂ ਦਾ ਮਜਬੂਰੀ ਹੁੰਦੀ ਹੈ। ਤਾਂ ਇੱਥੇ ਹਰਿਆਣਾ ਵੱਲੋਂ ਉਹਨਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਇੱਥੋਂ ਤੱਕ ਹਰਿਆਣਾ ਵੱਲੋਂ ਰੋਕਿਆ ਗਿਆ ਕਿ ਐਂਬੂਲੈਂਸ ਸੇਵਾ ਤੱਕ ਵੀ ਹੈ ਜਿਹੜੀ ਇੱਥੋਂ ਨਹੀਂ ਚੱਲਦੀ ਤੇ ਹੋਰ ਐਮਰਜੈਂਸੀ ਸੇਵਾਵਾਂ ਵੀ ਜਿਹੜੀਆਂ ਪੂਰਨ ਤੌਰ ਤੇ ਜਿਹੜੀਆਂ ਬੰਦ ਨੇ। ਤਾਂ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ ਫਾਇਦਾ ਇਹ ਹੈ ਕਿ ਹੋਰ ਲੋਕਾਂ ਤੱਕ ਜਿਹੜਾ ਮੈਸੇਜ ਹੈ ਪਹੁੰਚ ਜੂਗਾ ਤੇ ਹੋਰ ਲੋਕ ਇਸ ਰਸਤੇ ਹੈ ਜਿਹੜਾ ਨਾ ਆ ਕੇ ਕਿਸੇ ਹੋਰ ਰਸਤੇ ਜਾ ਕੇ ਆਪਣੀਆਂ ਜਿਹੜੀਆਂ ਮੰਜ਼ਲਾਂ ਨੂੰ ਉਹ ਜ਼ਰੂਰ ਪਹੁੰਚਣਗੇ, ਤਾਂ ਕਿ ਇੱਥੋਂ ਜਿਹੜਾ ਪਰੇਸ਼ਾਨ ਹੋਣ ਦੀ ਬਜਾਏ ਹੋਰ ਰਸਤੇ ਨਿਕਲਣਾ ਬਿਹਤਰ ਹੋਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਹੈ ਤੇ ਹੁਣ 13 ਤਰੀਕ ਨੂੰ, ਯਾਨੀ ਕਿ ਕੱਲ ਨੂੰ ਦਿਨ ਮੰਗਲਵਾਰ ਨੂੰ ਕਿਸਾਨ ਇੱਥੋਂ ਕੂਚ ਕਰਦੇ ਆ, ਨਹੀਂ ਕਰਦੇ, ਆਉਣਗੇ ਜਾਂ ਨਹੀਂ ਆਉਣਗੇ, ਆਪਾਂ ਇਹ ਅਗਲੀ ਰਿਪੋਰਟ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤਾਂ ਤੁਸੀਂ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।